ਦਾ ਖਤਮ ਕਰ ਦਿੱਤਾ ਤੇ ਟੈਂਕੀਆਂ ਵਿੱਚ ਮਿੱਟੀ ਪਾਈ ਗਈ। ਤੇ ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਆਪਾਂ ਪਤਾ ਕਰਦੇ ਕਿ ਕੀ ਹਾਲਾਤ ਕੀਤੇ ਗਏ ਨੇ। ਬਾਈ ਜੀ, ਜਦੋਂ ਫਿਰ ਇਹ ਹੋਇਆ, ਚਲੋ ਕਹਿੰਦੇ ਜਦੋਂ ਮੰਨ ਲਓ ਕੋਈ ਵੀ ਭੀੜ ਨੂੰ ਮਗਰ ਕਰਨਾ ਹੁੰਦਾਗਾ, ਭੀੜ ਦੇ ਉੱਤੇ ਅਥਰੂ ਗੈਸ ਦੇ ਗੋਲੇ ਆ, ਭੀੜ ਨੂੰ ਢਕੇਲਦੇ ਜ਼ਰੂਰ ਸੁਣਿਆ ਸੀਗਾ। ਆਹ ਹਾਲਾਤ ਕਿਹੜੇ ਗੱਲੇ ਆ ਗਏ? ਕਿਉਂਕਿ ਇਹ ਤਾਂ ਪ੍ਰਸ਼ਾਸਨ ਚ ਆਉਂਦਾ ਹੀ ਨਹੀਂ, ਰੂਲਾਂ ਦੇ ਵਿੱਚ ਹੀ ਨਹੀਂ ਆਉਂਦਾ ਇਹ ਤਾਂ।
ਨਹੀਂ, ਅਥਰੂ ਗੈਸ ਪਹਿਲਾਂ ਪਾਣੀ ਪਾਣੀ ਸਿੱਟਿਆ ਗਿਆ ਸਾਡੇ ਤੇ, ਫਿਰ ਅਥਰੂ ਗੈਸ, ਉਹ ਤੋਂ ਬਾਅਦ ਵੀਰੇ ਆਹ ਚੱਲੇ ਨੇ ਤਿੰਨ ਸੌ ਆਪਣਾ ਬਾਰਾਂ ਬੋਰ ਦੇ, ਠੀਕ ਹੈ, ਬਾਰਾਂ ਬੋਰ ਦੀਆਂ ਗੋਲੀਆਂ ਚੱਲੀਆਂ ਨੇਗੀਆਂ, ਠੀਕ ਹੈ।
ਹੂੰ ਹੂੰ ਬਾਰਾਂ ਬੋਰ ਦੀਆਂ ਗੋਲੀਆਂ।
ਇੱਥੇ ਆ ਕੇ ਮਤਲਬ ਬਜ਼ੁਰਗ ਬੈਠੇ ਸੀ ਟਰਾਲੀਆਂ 'ਚ, ਉਹਨਾਂ ਦੇ ਨਾਲ ਮਾਰਕਟਾਈ ਕੀਤੀ ਗਈ ਹੈਗੀ, ਉਹਨਾਂ ਨੇ ਹਮਲਾ ਕੀਤਾ ਹੈਗਾ, ਠੀਕ ਹੈ। ਤੇ ਟਰੈਕਟਰਾਂ ਦਾ ਇੰਨਾ ਨੁਕਸਾਨ ਕੀਤਾ ਗਿਆ, ਅਸੀਂ ਟਰੈਕਟਰਾਂ ਦਾ ਨੁਕਸਾਨ ਜਰ ਲਾਏ, ਕੋਈ ਗੱਲ ਨਹੀਂ। ਤੇ ਸਾਡੇ ਧਰਮ ਦੀ ਜਿਹੜੀ ਮਾਤਾ ਗੁਜਰੀ ਜੀ ਦੀ ਫੋਟੋ ਸੀ, ਉਹਨਾਂ ਨੂੰ ਪੈਰਾਂ ਥੱਲੇ ਕੁਚਲਿਆ ਗਿਆ ਹੈਗਾ। ਸੰਤ ਜਰਨੈਲ ਸਿੰਘ ਪਿੰਡ ਬੇਅਦਬੀ ਕੀਤੀ ਗਈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਉਹਨਾਂ ਦੀ ਫੋਟੋ ਦੀ ਬੇਅਦਬੀ ਕੀਤੀ ਗਈ ਹੈ ਇਹਨਾਂ ਨੇ, ਠੀਕ ਹੈ। ਜਿਹੜਾ ਰਾਸ਼ਨ ਸੀਗਾ ਉਹ ਸੜਕਾਂ ਦੇ ਉੱਤੇ ਖਿਲਾਰ ਦਿੱਤਾ ਗਿਆ ਹੈਗਾ। ਤੇ ਨੌਜਵਾਨ ਨੂੰ ਤਿੰਨ ਚਾਰ ਚਾਰ ਨੌਜਵਾਨਾਂ ਨੂੰ ਸਾਡੇ ਨੂੰ ਮਤਲਬ ਚੱਕ ਕੇ ਲੈ ਗਏ, ਕਿਡਨੈਪ ਕਰਕੇ ਲੈ ਗਏ।
ਜੀ
ਜੇਕਰ ਅਸੀਂ ਕਿਤੇ ਧਰਨੇ ਲਾਉਂਦੇ ਆ ਤਾਂ ਸਾਡੇ ਤੇ ਪਰਚੇ ਕੀਤੇ ਜਾਂਦੇ ਨੇ ਵੀ ਇਹਨਾਂ ਨੇ ਬੱਸਾਂ ਅੱਗ ਲਾਤੀ ਜਾਂ ਐਵੇਂ ਕਰਤਾ। ਉਹਨਾਂ ਦੇ ਨਾਲ ਦੀ ਨਾਲ ਪਰਚੇ, ਹੁਣ ਕਿਉਂ ਨਹੀਂ ਪਰਚੇ ਕਰ ਰਹੇ ਹੈਗੇ?
ਬਿਲਕੁਲ ਬਿਲਕੁਲ। ਸਾਡੇ ਨਾਲ
ਹੁਣ ਕਿਉਂ?
ਆਹ ਬੰਬ ਦੇਖੋ, ਆਹ
ਹੋਰ ਵੀ ਬਾਬਾ ਜੀ ਜੀ
ਆਹ ਦੇਖੋ ਜੀ ਫਾਇਰ ਜੀ, ਆਹ ਫਾਇਰ
ਦੇਖੋ
ਬਿਲਕੁਲ।
ਕਾਰਤੂਸ ਦੇਖੋ ਜੀ, ਬਾਰਾਂ ਬੋਰ ਦੇ ਨੇ ਇਹ।
ਆਹ ਪੈਰ ਦੇਖੋ, ਆਹ ਘੱਟੋ ਘੱਟ ਕਿਲੋਮੀਟਰ ਦਾ ਗੇੜ ਤੇ ਹੋਣਾ ਆਪਣਾ, ਇ- ਇੰਨੀ ਦੂਰ ਤੱਕ ਉਹ ਆ ਗਏ।
ਹੂੰ ਬਿਲਕੁਲ ਬਿਲਕੁਲ। ਬਾਬਾ ਜੀ, ਮੈਂ ਬਿਲਕੁਲ ਮੈਂ ਇੱਕ ਗੱਲ ਮੈਂ ਇਹ ਵੀ ਦੇਖਿਆ ਕਿ ਆਹ ਟਰੈਕਟਰਾਂ ਦੇ ਟੈਂਕੀ ਵਿੱਚ ਮਿੱਟੀ ਪਾਈ ਗਈ ਹੈਗੀ ਉਹਨਾਂ ਵੱਲੋਂ।
ਕਿੰਨਾ ਨੁਕਸਾਨ, ਮਿ- ਮਿੱਟੀ ਪਾਤੀ, ਅ, ਅ, ਉਹ ਸਾਡੀ ਟਰਾਲੀ ਸਾਰੀ ਫੋਲ
ਖੰਡ
ਪਾਤਾ ਵਿੱਚ ਮਿੱਟੀ।
ਦੀ ਫੋਲ ਕੇ।